ਸਤਿ ਸ਼੍ਰੀ ਅਕਾਲ ਜੀ, ਅੱਜ ਫਿਰ ਨਵੇਂ ਵਲੋਗ 'ਚ ਤੁਹਾਡਾ ਸਵਾਗਤ ਹੈ। ਤੇ ਇਸ ਵੇਲੇ ਮੈਂ ਮੌਜੂਦ ਜਿਹੜਾ ਆਪਣਾ ਵਲੋਗ ਦੀ ਸ਼ੁਰੂਆਤ ਕਰ ਰਿਹਾ ਬਾਬਾ ਚੰਦ ਦਰਬਾਰ ਤੋਂ ਕਰ ਰਿਹਾ, ਪਿੰਡ ਚੰਦੂ ਨੰਗਲ ਟਾਹਲੀ ਸਾਹਿਬ। ਤੇ ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਇਸ ਵੇਲੇ ਮੈਂ ਤੁਹਾਨੂੰ ਦਰਸ਼ਨ ਕਰਾਉਂਗਾ। ਫਿਲਹਾਲ ਤਾਂ ਮੈਂ ਇੱਥੋਂ ਬੋਲੀ ਸਾਹਿਬ ਦਾ ਜਲ ਲੈ ਰਿਹਾ ਪੀਣ ਲਈ। ਅੱਜ ਤਰੀਕ ਹੋ ਗਈ ਜੀ ਗਿਆਰਾਂ। ਜੋ ਅੱਜ ਦੇ ਸਿਨੇਮੈਟਿਕ ਹੋਣਗੇ ਤੁਹਾਨੂੰ ਮੈਂ ਦਿਖਾਵਾਂਗਾ। ਅੱਜ ਹੋਗਾ ਸੋਮਵਾਰ ਤੇ ਅੱਜ ਅਸੀਂ ਸ਼ਿਵਾਲੇ ਵੀ ਜਾਵਾਂਗੇ। ਸ਼ਿਵਾਲੇ ਦੇ ਵਿੱਚ ਵੀ ਅੱਜ ਆਰਤੀ ਹੁੰਦੀ, ਹਰ ਸੋਮਵਾਰ ਅਸੀਂ ਕਰਦੇ ਹਾਂ, ਜਿੰਨੇ ਵੀ ਨੌਜਵਾਨ ਹੈਗੇ derababananak ਦੇ। ਤੇ ਇਸ ਵੇਲੇ ਮੈਂ ਤੁਹਾਨੂੰ ਇੱਥੋਂ ਦੇ ਦਰਸ਼ਨ ਕਰਾ ਰਿਹਾ ਬਾਬਾ ਚੰਦ ਜੀ ਦੇ। ਤਸਵੀਰਾਂ ਲੱਗੀਆਂ, ਤੁਹਾਨੂੰ ਮੈਂ ਦਰਸ਼ਨ ਕਰਾ ਦੇਣਾ, ਤੁਸੀਂ ਦਰਸ਼ਨ ਕਰ ਸਕਦੇ ਹੋ। ਤੇ ਹਰ ਸੋਮਵਾਰ ਮੈਂ ਤੁਹਾਨੂੰ ਕੋਸ਼ਿਸ਼ ਕਰਾਂਗਾ ਦਰਸ਼ਨ ਕਰਾਉਣ ਦੇ। ਮਹਾਰਾਜ ਦਾ ਪ੍ਰਕਾਸ਼ ਪੁਰਬ ਵੀ ਆ ਰਿਹਾ, ਕਿਸ ਦਿਨ ਆ ਰਿਹਾ ਉਹ ਵੀ ਦੱਸਾਂਗਾ ਤੁਹਾਨੂੰ ਮੈਂ। ਇੱਕ ਆ ਜੀ ਮਹਾਰਾਜ ਦੀ ਸਰੂਪ, ਤੇ ਫਿਰ ਇਸ ਸਾਈਡ, ਫਿਰ ਇਸ ਸਾਈਡ, ਫਿਰ ਇਸ ਸਾਈਡ, ਇਸ ਸਾਈਡ ਵੀ ਇਹ ਪੁਰਾਣੀ ਤਸਵੀਰ ਕਾਫੀ ਬਹੁਤ ਬਹੁਤ ਪੁਰਾਣੀ ਹੈ, ਦੇਖ ਸਕਦੇ ਹੋ। ਇਹ 'ਚ ਹਿਸਟਰੀ ਹੈ, ਤੁਸੀਂ ਪੜ੍ਹ ਲਿਓ ਸਕਰੀਨਸ਼ਾਟ ਲੈ ਕੇ। ਇਹ ਹੈਗਾ ਆ ਜੀ, ਇੱਕ ਦਿਨ ਬਾਬਾ ਲਖਮੀ ਚੰਦ ਜੀ ਸ਼ਿਕਾਰ ਖੇਡ ਕੇ ਆਏ ਤੇ ਅੱਗੋਂ ਬਾਬਾ ਚੰਦ ਜੀ ਨੇ ਆਖਿਆ ਕਿ ਤੁਹਾਨੂੰ ਲੈ ਲੇਖਾ ਦੇਣਾ ਪਵੇਗਾ। ਬਾਬਾ ਲਖਮੀ ਚੰਦ ਜੀ ਨੇ ਸੱਤ ਬਚਨ ਕਹਿ ਕੇ ਮਰੇ ਹੋਏ ਜੀਵ ਜਿੰਦਾ ਕਰ ਦਿੱਤੇ ਤੇ ਪਤਨੀ ਤੇ ਪੁੱਤਰ ਨੂੰ ਵੀ ਘੋੜੇ ਤੇ ਚੜਾ ਕੇ ਲੇਖਾ ਦੇਣ ਲਈ ਸੱਚਖੰਡ ਨੂੰ ਉੱਡ ਗਏ। ਬਾਬਾ ਸ਼੍ਰੀ ਚੰਦ ਜੀ ਨੇ ਲੰਬੀ ਬਾਂਹ ਕਰਕੇ ਧਰਮਚੰਦ ਬਾਲਕ ਨੂੰ ਲਾਹ ਲਿਆ, ਹਾਂ, ਜਿਹਦੇ ਕਰਕੇ ਕਿ ਅੰਸ਼ ਬੰਸ਼ ਚੱਲਦੀ ਰਵੇ। ਇਹ ਹਿਸਟਰੀ ਇੱਥੋਂ ਦੀ। ਤੇ ਬਾਕੀ ਹੋਰ ਜਿਹੜੇ ਹੋਣਗੇ ਸਿਨੇਮੈਟਿਕ ਤੁਹਾਨੂੰ ਦਿਖਾਊਂਗਾ। ਤੇ ਅਗਲੇ ਮਹੀਨੇ ਇੱਕ ਤਰੀਕ ਤੋਂ ਬਾਅਦ ਇੱਥੇ ਰੌਣਕਾਂ ਲੱਗ ਜਾਣੀਆਂ। ਆਪ ਸਭ ਨੂੰ ਮੈਂ ਦਰਸ਼ਨ ਕਰਾ ਦੇਣਾ ਬਾਬਾ ਸ਼੍ਰੀ ਚੰਦ ਜੀ ਦੇ, ਤੁਸੀਂ ਦਰਸ਼ਨ ਕਰ ਸਕਦੇ ਹੋ ਸਾਹਮਣੇ। ਇਸ ਵੇਲੇ ਜੀ ਮੈਂ ਪੁੱਜ ਗਿਆ ਸ਼ਿਵਾਲੇ। ਅੱਜ ਹੈ ਸੋਮਵਾਰ, ਸੋਮਵਾਰ ਆਏ ਰਾਤ ਨੂੰ ਆਰਤੀ ਹੋਵੇਗੀ। ਤੇ ਮੇਰੀ ਸੰਗਤ ਅੱਗੇ ਅਪੀਲ ਹੈ ਕਿ ਹਰ ਸੋਮਵਾਰ ਰਾਤ ਨੂੰ ਅਸੀਂ ਨੌ ਵਜੇ ਇੱਥੇ ਆਰਤੀ ਕਰਦੇ ਪਿੰਡ ਚੰਦੂ ਨੰਗਲ ਸ਼ਿਵਾਲੇ 'ਚ, ਤੇ ਇੱਥੇ ਮੌਜੂਦ ਹੋਇਆ ਕਰੋ ਕਿਉਂਕਿ ਸੰਗਤ ਆਨੰਦ ਮਾਣ ਸਕੇ ਤੇ ਆਰਤੀ ਕਰ ਸਕੇ, ਸਾਡੇ ਨਾਲ ਸੰਗਤ ਵੱਸ ਸਕੇ। ਤੇ ਇੱਕ ਜਾਣਕਾਰੀ ਹੋਰ ਦਿੰਦਾ ਮੈਂ ਥੋੜੀ ਜੀ ਕਿ ਆਪਾਂ ਕੋਈ ਨੌਜਵਾਨ ਹੈਗੇ ਆ ਡੇਰੇ ਦੇ ਹੀ। ਬਾਕੀ ਸੰਗਤ ਅੱਗੇ ਵੀ ਅਪੀਲ ਹੈ ਕਿ ਆ ਜਿਹੜਾ ਹਿੱਸਾ ਹੈ ਨਾ, ਜਿੰਨਾ ਵੀ ਆ ਗੇਟ ਤੋਂ ਅੰਦਰਲੀ ਸਾਈਡ ਆ, ਜਿੰਨਾ ਵੀ ਤੁਸੀਂ ਦੇਖ ਰਹੇ ਹੋ, ਇੱਥੇ ਅਸੀਂ ਪਵਾ ਰਹੇ ਹਾਂ ਸ਼ੈੱਡ। ਇਹ ਸ਼ੈੱਡ ਦਾ ਐਸਟੀਮੇਟ ਚੱਲ ਰਿਹਾ ਜੀ। ਇੱਥੇ ਬਣੇਗਾ ਜੋੜਾ ਘਰ, ਇਸ ਦੀਵਾਰ ਤੇ ਜਾਂ ਇਸ ਦੀਵਾਰ ਤੇ ਕਿਸੇ ਵੀ ਬਣ ਸਕਦਾ। ਤੇ ਇਹ ਸਾਰਾ ਕਵਰ ਅਸੀਂ ਕਰ ਰਹੇ ਹਾਂ। ਇਹਦੇ ਵਾਸਤੇ ਆਪ ਸਭ ਦਾ ਸਹਿਯੋਗ ਚਾਹੀਦਾ ਸਾਨੂੰ। ਅਸੀਂ ਐਸਟੀਮੇਟ ਲਵਾ ਰਹੇ ਹਾਂ, ਇੱਥੇ ਪੂਰੀ ਸ਼ੈੱਡ ਪਵਾ ਰਹੇ ਹਾਂ ਤਾਂ ਕਿ ਬਰਸਾਤ ਵਾਲੇ ਦਿਨਾਂ 'ਚ ਇੱਥੇ ਬਾਈਕਾਂ ਵੀ ਲੱਗ ਸਕਣ ਤੇ ਸੰਗਤ ਵੀ ਖਲੋ ਸਕੇ, ਕਿਉਂਕਿ ਬਰਸਾਤ ਆਉਂਦੀ ਆ ਤਾਂ ਇੱਥੋਂ ਲੈ ਕੇ ਤੇ ਉੱਥੋਂ ਤੱਕ ਬਿਲਕੁਲ ਹੀ ਸਾਰਾ ਸ਼ੈੱਡ ਤੋਂ ਬਗੈਰ ਆ। ਤਾਂ ਅਸੀਂ ਕੋਸ਼ਿਸ਼ ਕਰਨੀ ਇਸ ਸਾਈਡ ਵੀ ਸ਼ੈੱਡ ਲੱਗ ਜੇ ਆਉਣ ਵਾਲੇ ਸਮੇਂ 'ਚ। ਫਿਲਹਾਲ ਅਸੀਂ ਇੰਨਾ ਕਵਰ ਕਰਾਵਾਂਗੇ।
ਤੇ ਬਾਕੀ ਮੈਂ ਆਪਣਾ ਪੋਸਟ ਪਾਵਾਂਗਾ, ਫਿਰ ਸਕੈਨਰ ਦਵਾਂਗਾ, ਡੇਰੇ ਦੇ ਵਿੱਚੋਂ ਜਾਂ ਆਸ-ਪਾਸ ਦੇ ਜਿੰਨੇ ਵੀ ਆ, ਜਿਹੜਾ ਸਹਿਯੋਗ ਕਰਨਾ ਚਾਹੁੰਦਾ, ਜਿਹੜਾ ਦਸਵੰਧ ਕੱਢਣਾ ਚਾਹੁੰਦਾ ਸ਼ਿਵ ਜੀ ਮਹਾਰਾਜ ਜੀ ਦੇ ਇੱਥੇ ਸਥਾਨ ਤੇ ਸ਼ੈੱਡ ਪਾਉਣ ਲਈ, ਉਹ ਸਹਿਯੋਗ ਕਰ ਸਕਦਾ, ਗੁਪਤ ਦਾਨ ਦੇ ਸਕਦਾ ਆ। ਤੁਹਾਨੂੰ ਮੈਂ ਕੰਟੈਕਟ ਨੰਬਰ ਦੇ ਦਿਆਂਗਾ ਵਿੱਚ, ਉਹਨਾਂ ਨੂੰ ਤੁਸੀਂ ਕਾਲ ਕਰ ਸਕਦੇ ਹੋ ਕਿ ਕਿਸ ਤਰ੍ਹਾਂ ਕਿੰਨਾ ਜੋ ਵੀ ਜੋ ਸਹਿਯੋਗ ਕਰਨਾ ਚਾਹੁੰਦਾ, ਚਾਹੇ ਇੱਕ ਰੁਪਏ ਤੋਂ ਲੈ ਕੇ ਹਜ਼ਾਰ ਰੁਪਏ ਤੱਕ, ਦਸ ਹਜ਼ਾਰ, ਵੀਹ ਹਜ਼ਾਰ, ਭਾਵੇਂ ਪੰਜ ਸੌ, ਭਾਵੇਂ ਦੋ ਸੌ, ਸੌ ਰੁਪਈਆ, ਜੋ ਵੀ ਸਹਿਯੋਗ ਕਰਨਾ ਚਾਹੁੰਦਾ ਕਰ ਸਕਦਾ ਵਾ ਜੀ। ਸਕੈਨਰ ਦੇ ਦਾਂਗੇ ਨਾਲ, ਸਕੈਨਰ ਤੇ ਤੁਸੀਂ ਪੈਸੇ ਪਾ ਸਕਦੇ ਹੋ। ਜੇ ਕੰਟੈਕਟ ਨੰਬਰ ਦਵਾਂਗਾ, ਕੰਟੈਕਟ ਤੇ ਤੁਸੀਂ ਕਰਕੇ ਗੱਲ ਉਹਨਾਂ ਨਾਲ ਤਾਲਮੇਲ ਕਰਕੇ ਤੇ ਉੱਥੇ ਸਹਿਯੋਗ ਕਰ ਸਕਦੇ ਹੋ। ਬਾਕੀ ਆਪਾਂ ਇੱਥੇ ਸ਼ੈੱਡ ਪਾਉਣੀ ਆ, ਬਾਕੀ ਆਪਾਂ ਨੂੰ ਤੁਹਾਡਾ ਸਹਿਯੋਗ ਚਾਹੀਦਾ ਸਾਰਿਆਂ ਦਾ। ਬਾਕੀ ਅਸੀਂ ਵੀ ਸਹਿਯੋਗ ਕਰਾਂਗੇ ਜੋ ਵੀ ਹੋਊਗਾ। ਬਾਕੀ ਮੈਂ ਤੁਹਾਨੂੰ ਫਿਲਹਾਲ ਅੰਦਰ ਦੇ ਸਿਨੇਮੈਟਿਕ ਦਿਖਾ ਦੇਣਾ ਕੀ ਚੱਲ ਰਿਹਾ ਵਾ। ਆ ਸੋਮਵਾਰ ਸਵੇਰ ਦੇ ਸਮੇਂ ਬਾਰਾਂ ਵਜੇ ਦਾ ਸਮਾਂ ਹੋ ਚੱਲਿਆ ਤੇ ਤੁਸੀਂ ਦੇਖ ਸਕਦੇ ਹੋ ਆ ਜਿਹੜੀ ਸੜਕ ਆ, ਇੱਥੇ ਵੀ ਅਸੀਂ ਨੋਰਮਲ ਰਸਤੇ ਦੇ ਵਿੱਚ ਵੀ ਸ਼ੈੱਡ ਪਾਉਣੀ ਆ ਉੱਪਰਲੇ ਬੰਨੇ, ਕਿ ਇੱਥੋਂ ਵੀ ਬੰਦਾ ਜਦੋਂ ਬਰਸਾਤ ਹੋਵੇ ਆਰਾਮ ਨਾਲ ਜਾ ਸਕਦਾ ਅੱਗੇ। ਤੇ ਬਾਕੀ ਤੁਹਾਨੂੰ ਦਰਸ਼ਨ ਕਰਾ ਦਿੰਦੇ ਹਾਂ ਇੱਥੇ ਕੀ ਚੱਲ ਰਿਹਾ ਕੀ ਨਹੀਂ। ਤੇ ਵੀਡੀਓ ਵੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜੀ ਦਰਸ਼ਨ ਕਰਾ ਰਹੇ ਹਾਂ, ਸ਼ਨੀਦੇਵ ਮਹਾਰਾਜ ਜੀ ਦੇ ਦਰਸ਼ਨ ਕਰ ਸਕਦੇ ਹੋ। ਤੇ ਇਸ ਸਾਈਡ ਪੱਕ ਰਿਹਾ ਜੀ ਲੰਗਰ, ਤੇ ਇਸ ਸਾਈਡ ਪ੍ਰਸ਼ਾਦੇ ਉਤਰ ਰਹੇ ਆ, ਇਸ ਸਾਈਡ ਪ੍ਰਸ਼ਾਦੇ ਉਤਰ ਰਹੇ ਤੇ ਇਸ ਸਾਈਡ ਲੰਗਰ ਪੱਕ ਰਿਹਾ। ਤੇ ਆਪਾਂ ਅੰਦਰ ਵੇਖਦੇ ਹਾਂ ਕੀ ਚੱਲ ਰਿਹਾ। ਤੇ ਸਾਹਮਣੇ ਥਾਲੇ ਰੱਖੇ ਸਾਰੇ, ਤੇ ਅੱਜ ਇੱਥੇ ਲੰਗਰ ਵੀ ਤੁਹਾਨੂੰ ਦਿਖਾਉਣਾ ਸਿਨੇਮੈਟਿਕ। ਅਸਲ ਜੀ ਮੈਂ ਸ਼ਿਵਾਲੇ 'ਚ ਮੌਜੂਦ ਹਾਂ ਤੇ ਤੁਹਾਨੂੰ ਮੈਂ ਦਰਸ਼ਨ ਕਰਾ ਰਿਹਾ। ਫਿਲਹਾਲ ਅੱਜ ਦੇ ਦਿਨ ਹਜੇ ਰੂਪ ਸਰੂਪ ਤਿਆਰ ਨਹੀਂ ਕੀਤਾ ਗਿਆ, ਤਿਆਰ ਕੀਤਾ ਜਾਊਗਾ ਸ਼ਾਮੀ ਕੋਈ ਤਿੰਨ ਚਾਰ ਵਜੇ ਤੋਂ ਬਾਅਦ। ਤੁਹਾਨੂੰ ਮੈਂ ਦਰਸ਼ਨ ਕਰਾ ਰਿਹਾ ਸਵੇਰ ਦੇ ਸਮੇਂ ਕੋਈ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਦੇ, ਤੁਸੀਂ ਦੇਖ ਸਕਦੇ ਹੋ। ਤੇ ਬੈਕ ਸਾਈਡ ਤੇ ਕੀਰਤਨ ਚੱਲ ਰਿਹਾ, ਤੁਸੀਂ ਦਰਸ਼ਨ ਕਰ ਲਓ। ਤੇ ਇਸ ਸਾਈਡ ਚੱਲ ਰਿਹਾ ਕੀਰਤਨ, ਹਜੇ ਸੰਗਤ ਆਏਗੀ, ਸੰਗਤ ਨਹੀਂ ਆਈ ਹੈਗੀ, ਇਹ ਸੰਗਤ ਆਏਗੀ ਥੋੜੀ ਦੇਰ 'ਚ। ਕੀਰਤਨ ਚੱਲ ਰਿਹਾ ਇੱਥੇ, ਤੁਸੀਂ ਦੇਖ ਸਕਦੇ ਹੋ। ਦਰਸ਼ਨ ਕਰਾ ਰਹੇ ਹਾਂ ਜੀ ਤੁਹਾਨੂੰ ਮਹਾਮਾਈ ਦੇ, ਦਰਸ਼ਨ ਕਰ ਸਕਦੇ ਹੋ। ਇਹ ਸੰਗਤ ਆਏਗੀ, ਇਹ ਸੰਗਤ ਆਈ ਨਹੀਂ ਹੈਗੀ ਪੂਰੀ, ਸੰਗਤ ਆਏਗੀ ਹਜੇ। ਤੇ ਰੌਣਕ ਮੇਲਾ ਲੱਗ ਗਿਆ, ਸ਼ੁਰੂਆਤ ਹੋ ਗਈ ਆ। ਇੱਕ ਦੋ ਵਜੇ ਤੱਕ ਰੌਣਕ ਹੋ ਜਾਏਗੀ ਪੂਰੀ, ਬਾਅਦ ਚ ਫਿਰ ਚੱਕਰ ਮਾਰਾਂਗੇ ਅਸੀਂ, ਜ਼ਰੂਰ ਆਵਾਂਗੇ।
ਇਸ ਸਾਈਡ ਚੱਲ ਰਿਹਾ ਲੰਗਰ ਤੇ ਇਸ ਸਾਈਡ ਚੱਲ ਰਿਹਾ ਆਰਤੀ ਤੇ ਇਸ ਸਾਈਡ ਸੰਗਤਾਂ ਬੈਠੀਆਂ ਸਾਰੀਆਂ। ਤੇ ਇਸ ਵੇਲੇ ਆਰਤੀ ਹੋ ਰਹੀ ਆ ਇਸ ਸਾਈਡ ਅੰਦਰ, ਸਾਰੀਆਂ ਲੇਡੀਜ਼ ਜਿੰਨੀਆਂ ਵੀ ਆਰਤੀ ਕਰ ਰਹੀਆਂ। ਤੇ ਬਾਕੀ ਹੋਰ ਸਿਨੇਮੈਟਿਕ ਹੋਣਗੇ ਜਿਹੜੇ ਦਿਖਾਵਾਂਗਾ ਤੁਹਾਨੂੰ ਪਤਾ। ਇਸ ਸਾਈਡ ਲੰਗਰ ਚੱਲ ਰਿਹਾ। ਇਸ ਵੇਲੇ ਜੀ ਸਾਰੀਆਂ ਮਹਿਲਾਵਾਂ ਮੰਡਲ ਟੋਟਲੀ ਸਾਰੀਆਂ ਜਿੰਨੀਆਂ ਵੀ ਮਹਿਲਾਵਾਂ ਨੇ ਨਾ ਇੱਥੇ, ਸਾਰੇ ਸੌਣ ਦਾ ਮਹੀਨਾ ਮਨਾ ਰਹੇ ਨੇ ਤੇ ਬੜਾ ਵਧੀਆ ਇਹਨਾਂ ਦਾ ਆਨੰਦ ਵੱਜੇਦਾ। ਸਾਰੇ ਟੋਟਲ। ਓਕੇ।